ਬੇਟਾ, ਕੀ ਕਹਿਣਾ ਚਾਹੋਗੇ? ਤੁਹਾਡਾ ਨਾਮ ਪਹਿਲਾਂ ਪੂਰਾ।
ਤੁਹਾਡਾ ਕੀ ਨਾਮ ਹੈ, ਕਿਹੜੇ ਪੋਜੀਸ਼ਨ ਆਈ ਹੈ?
ਏਕਮਪ੍ਰੀਤ ਸਿੰਘ। ਏਕਮਪ੍ਰੀਤ ਸਿੰਘ ਨਾਮ ਹੈ। ਫਸਟ ਪੋਜੀਸ਼ਨ ਆਈ ਆ, 500 ਆਊਟ ਆਫ 500 ਆਏ ਆ ਤੇ ਬਸ।
ਤੇ ਗੱਲ ਕਰੀਏ, ਕਿੰਨੀ ਕੁ ਮਿਹਨਤ ਲੱਗਦੀ ਸੀ, ਕਿੰਨੀ ਕਿੰਨੀ ਦੇਰ ਤੁਸੀਂ ਪੜ੍ਹਾਈ ਕਰਦੇ ਸੀ?
4-5 ਘੰਟੇ ਪੜ੍ਹਦਾ ਸੀਗਾ ਤੇ ਮਨ ਲਾ ਕੇ ਪੜ੍ਹਦਾ ਸੀਗਾ ਤੇ ਸਮਝ ਕੇ ਕਰਦਾ ਸੀਗਾ ਤੇ ਨਾਲ ਸਪੋਰਟਸ ਵੀ ਖੇਡਦਾ ਸੀਗਾ ਤੇ ਉਹ ਵੀ ਦੋਨੋਂ ਪਾਸੇ ਬੈਲੈਂਸ ਰੱਖਿਆ ਪੂਰਾ ਤੇ ਉਹਦੇ ਕਰਕੇ ਮੇਰੇ ਸਪੋਰਟਸ ਦੇ ਨੰਬਰ ਵੀ ਲੱਗੇ ਆ।
ਤੇ ਪਰਿਵਾਰ ਦੀ ਗੱਲ ਕਰੀਏ, ਟੀਚਰ ਦੀ ਗੱਲ ਕਰੀਏ, ਕਿਸ ਕਿਹਦਾ ਮਤਲਬ ਸਪੋਰਟ ਰਹੀ ਪਰਿਵਾਰ ਦੀ ਤੇ ਟੀਚਰਾਂ ਦੀ?
ਪਰਿਵਾਰ ਦੀ ਵੀ ਪੂਰੀ ਸਪੋਰਟ ਸੀ, ਟੀਚਰਾਂ ਨੇ ਪੜ੍ਹਾਇਆ ਸਭ ਕੁਝ, ਟੀਚਰਾਂ ਕਰਕੇ ਵੀ ਹੋਇਆ ਵਾ।
ਕੀ ਪੋਜੀਸ਼ਨ ਆਈ ਹੈ ਤੁਹਾਡੀ?
ਫਸਟ।
ਅੱਛਾ, ਤੁਸੀਂ ਸੋਚਿਆ ਵੀ ਅੱਗੇ ਫਿਊਚਰ ਤੇ ਹੋਰ ਅੱਗੇ ਕੀ ਕਰਨਾ?
ਫਿਊਚਰ 'ਚ ਅੱਗੇ ਐਲਐਲਬੀ ਕਰਨੀ ਹੈ।
ਤੇ ਗੱਤਕਾ ਖੇਡਦੇ ਹੋ, ਗੱਤਕਾ ਕਿੱਥੇ ਕਿੱਥੇ ਖੇਡ ਚੁੱਕੇ ਹੋ ਹੁਣ ਤੱਕ?
ਮੈਂ ਅਸਾਮ ਵੀ ਗਿਆ ਸੀ, ਛੱਤੀਸਗੜ੍ਹ ਵੀ ਗਿਆ ਸੀ ਤੇ ਕੋਚ ਦੀ ਆ ਸਾਰੀ।
ਸਪੋਰਟਸ ਨੂੰ ਅੱਗੇ ਰੱਖਣਾ ਚਾਹੋਗੇ ਹੋਰ ਅੱਗੇ?
ਹਾਂਜੀ, ਬਹੁਤ।
ਤੇ ਪਰਿਵਾਰ ਨੂੰ ਕਿਵੇਂ ਸਪੋਰਟ ਰਿਹਾ?
ਪਰਿਵਾਰ ਦਾ ਵੀ ਪੂਰਾ ਸਪੋਰਟ ਸੀਗਾ।
ਕਿਸ ਨੂੰ ਲਾਹਾ ਦਿਓਗੇ ਕਾਮਯਾਬੀ ਦਾ?
ਪਰਿਵਾਰ ਨੂੰ ਵੀ ਹੈਗਾ ਆ, ਟੀਚਰਾਂ ਨੂੰ ਤੇ ਮੇਨ ਤਾਂ ਆਪਣੇ ਉਸਤਾਦ ਨੂੰ, ਅਮਨਜੀਤ ਸਿੰਘ ਭੱਟੀ ਨੂੰ।
ਤੇ ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬਾਕੀ ਬੱਚਿਆਂ ਨੂੰ ਵੀ ਬਸ ਕਿ ਪੜ੍ਹੋ ਤੇ ਲੈ ਕੇ ਆਓ ਮੇਰੇ ਵਾਂਗੂ ਪੋਜੀਸ਼ਨ।
ਇੱਕ ਮਿੰਟ, ਇੱਕ ਮਿੰਟ।
ਅੱਛਾ, ਹੁਣ ਪਰਿਵਾਰਕ ਮੈਂਬਰਾਂ ਨੂੰ ਪਹਿਲਾਂ ਦੱਸਿਆ ਸੀ ਵੀ
ਮੈਮ, ਸਾਮਣੇ ਦੇਖ ਕੇ ਜੀ। ਵਿਜੇ ਵੀਰੇ, ਦੋਨੋਂ ਹੱਥ। ਹਾਂਜੀ, smile, smile, smile. Madam, smile, ਪਿੱਛੇ ਆਪ ਮਤ। ਹਾਂਜੀ, ਸਮਾਈਲ ਮੈਡਮ, ਖੁਆਓ ਜੀ, ਖੁਆਓ।
ਕੌਣ ਗੱਲ ਹੈ? ਕਲੇਸ਼। ਹਾਂਜੀ, ਕੀ ਕਹਿਣਾ ਚਾਹੋਗੇ ਤੁਹਾਡੇ? 2 ਮਿੰਟ ਦੋ।
ਆ ਫੜੋ ਮਾਈਕ।
ਫਾਦਰ ਆ ਗਏ ਨੇ।
ਕੋਈ ਗੱਲ ਨਹੀਂ, ਪਹਿਲਾਂ ਇਹਨਾਂ ਦੀ ਕਰ ਲਈ, ਕੋਈ ਗੱਲ ਨਹੀਂ।
ਮੈਡਮ, ਤੁਹਾਡੀ ਪਹਿਲੇ ਕੋਈ ਗੱਲ ਨਹੀਂ।
ਤੁਸੀਂ ਬੋਲੋ।
ਤੁਹਾਡਾ ਨਾਮ ਨਹੀਂ ਪਤਾ, ਤੁਹਾਡਾ ਨਾਮ?
ਮੇਰਾ ਨਾਮ ਬਲਜੀਤ ਕੌਰ ਆ।
ਆ ਕੀ ਕਹਿਣਾ ਚਾਹੋਗੇ, ਬੇਟੇ ਨੇ ਇੱਕ ਬੜੀ ਵੱਡੀ ਕਾਮਯਾਬੀ ਹਾਸਲ ਕੀਤੀ, ਕੀ ਕਹਿਣਾ ਚਾਹੋਗੇ? ਕਿੰਨੀ ਖੁਸ਼ੀ ਹੈ?
ਖੁਸ਼ੀ ਬਹੁਤ ਜ਼ਿਆਦਾ ਜੀ, ਸਭ ਤੋਂ ਜ਼ਿਆਦਾ।
ਓਕੇ, ਪਰਿਵਾਰ ਚ ਕੌਣ ਕੌਣ ਹੈਗਾ ਤੁਹਾਡੇ?
ਪਰਿਵਾਰ 'ਚ ਦੋ ਬੇਟੀਆਂ ਤੇ ਇੱਕ ਬੇਟਾ ਤੇ ਹਸਬੈਂਡ ਹੋ ਗਏ, ਪੰਜ ਮੈਂਬਰ।
ਕਿਹੜੀ ਕਿਹੜੀ ਕਲਾਸ ਚ ਪੜ੍ਹਦੇ ਬੱਚੇ?
ਬੱਚੇ ਬੀਏ ਕਰ ਰਹੀ ਆ, ਛੋਟੀ ਬੇਟੀ ਇਹ ਆ ਤੇ ਵੱਡੀ ਬੇਟੀ ਨੇ ਬੀਏ ਬੀਕਾਮ ਕਰਕੇ ਐਮਕਾਮ ਕੀਤੀ ਹੋਈ ਆ ਤੇ
ਲੱਗਦਾ ਸੀਗਾ ਕਿ ਪੁੱਤਰ ਦੇ ਤੁਹਾਡੇ 500 ਦੇ 500 ਨੰਬਰ ਆ ਜਾਣਗੇ?
ਹਾਂਜੀ, ਲੱਗਦਾ ਸੀ, ਉਮੀਦ ਤਾਂ ਪਹਿਲਾਂ ਸੀਗੀ।
ਉਮੀਦ ਸੀਗੀ?
ਹਾਂਜੀ।
ਸਟੱਡੀ ਕਿੰਨਾ ਕੁ ਟਾਈਮ ਲਾਉਂਦਾ ਸੀ ਸਟੱਡੀ ਕਰਨ ਨੂੰ, ਕਿੰਨੇ ਕੁ ਟਾਈਮ ਪੜ੍ਹਦਾ ਸੀ?
ਸਟੱਡੀ ਮੈਡਮਾਂ ਕਾਫੀ ਮਿਹਨਤ ਕਰਾਉਂਦੀਆਂ ਸੀਗੀਆਂ ਤੇ ਘਰੇ ਵੀ ਫਿਰ ਬੱਚਿਆਂ ਨੂੰ ਕਰਦੇ ਸੀ, ਘਰੇ ਜਾ ਕੇ ਪੜ੍ਹਨਾ ਆ, ਨਹੀਂ ਤਾਂ ਕਈ ਵਾਰ ਨਹੀਂ ਵੀ ਕਰਦਾ ਤਾਂ ਮੈਂ ਪ੍ਰਿੰਸੀਪਲ ਕੋਲ ਸ਼ਿਕਾਇਤ ਵੀ ਲਗਾ ਦਿੰਦੀ ਸੀ ਆ ਕੇ, ਪ੍ਰਿੰਸੀਪਲ ਖੁਦ ਹੀ ਆ ਜਾਂਦੇ ਸੀ।
ਹੁਣ ਐਲਐਲਬੀ ਕਰਨਾ ਚਾਹੁੰਦਾ ਬੇਟਾ?
ਹਾਂਜੀ।
ਕਿਹੋ ਜਿਹਾ ਰਹੇਗਾ?
ਉਹਦੀ ਮਰਜ਼ੀ, ਜੇ ਉਹ ਕਰਨਾ ਚਾਹੁੰਦਾ ਤਾਂ ਅਸੀਂ ਉਹਨੂੰ ਰੋਕਾਂਗੇ ਥੋੜ੍ਹੀ ਕਿ ਜੋ ਕਰਨਾ ਕਰ, ਪੈਸੇ ਤੇ ਮਾਂ ਬਾਪ ਨੇ ਲਾਣੇ ਹੁੰਦੇ ਆ, ਬੱਚੇ ਦੀ ਮਰਜ਼ੀ ਆ, ਜੋ ਵੀ ਕਰੇਗਾ ਅਸੀਂ ਸਪੋਰਟ ਕਰਾਂਗੇ।
ਕੀ ਸ਼ੌਂਕ ਹੀ ਹੋਰ ਸ਼ੌਂਕ ਹੀ ਹੋਰ?
ਹੋਰ ਕੀ ਸ਼ੌਂਕ ਆ ਉਸਨੂੰ?
ਹੋਰ ਗੱਤਕਾ ਖੇਡ ਰਿਹਾ, ਗੱਤਕੇ ਦਾ ਸ਼ੌਂਕ ਆ ਕਾਫੀ
ਤੁਹਾਡੇ ਵੱਲੋਂ ਜਾਂ ਪਰਿਵਾਰ ਵੱਲੋਂ ਕਿੱਦਾਂ ਦਾ ਸਪੋਰਟ ਸੀ?
ਪਰਿਵਾਰ ਵੱਲੋਂ ਪੂਰੀ ਹੈ। ਗੁਰਦੁਆਰੇ ਜਾਂਦਾ, ਸ਼ਾਮ ਨੂੰ ਜਾਂਦਾ, ਸਵੇਰੇ ਜਾਂਦਾ ਆ। ਅੰਮ੍ਰਿਤ ਛਕਿਆ ਹੋਇਆ, ਕਿਸੇ ਚੀਜ਼ ਗਲਤ ਚੀਜ਼ ਨੂੰ ਹੱਥ ਨਹੀਂ ਲਗਾਉਂਦਾ। ਗੁਰਦੁਆਰੇ ਜਾਣ ਨਾਲ ਗੁਰਦੁਆਰੇ ਜਾਂਦਾ ਹੈ। ਵਧੀਆ ਚੀਜ਼ ਹੀ ਹੈ, ਪਰਿਵਾਰ ਵੱਲੋਂ ਗੁਰਦੁਆਰੇ ਜਾਵੇ ਬੱਚਾ, ਨਸ਼ਿਆਂ ਤੋਂ ਬਚਿਆ ਰਹੇ, ਇਸ ਚੀਜ਼ਾਂ ਤੋਂ, ਗੁਰਦੁਆਰੇ ਨਾਲ ਜੁੜਿਆ ਰਹੇਗਾ, ਵਧੀਆ ਚੀਜ਼ ਹੀ ਹੈ।
ਠੀਕ ਹੈ।
ਨਾਮ ਸੁੱਚਾ ਸਿੰਘ। ਕੀ ਨਾਮ ਹੈ ਤੁਹਾਡਾ ਨਾਮ ਜੀ?
ਸੁੱਚਾ ਸਿੰਘ ਜੀ।
ਕੀ ਕਹਿਣਾ ਚਾਹੋਗੇ, ਬੇਟੇ ਨੇ ਐਡੀ ਵੱਡੀ ਕਾਮਯਾਬੀ ਦਿੱਤੀ, ਕੀ ਕਹਿਣਾ ਚਾਹੋਗੇ? ਬੇਟੇ ਸਫਲਤਾ, ਕੀ ਕਹਿਣਾ ਚਾਹੋਗੇ ਸਫਲਤਾ ਦੇ ਬੇਟੇ ਦੀ?
ਬਾਜ ਦੀ ਇੱਕ ਸ਼ੁਕਰਾਨਾ ਗੁਰੂ ਦਾ ਜੀ, ਜਿੱਦਾਂ ਮਤਲਬ ਬੱਚਾ ਸਭ ਤੋਂ ਫਿਰ ਮਿਹਰਬਾਨੀ ਗੁਰੂ ਦੀ ਹੁੰਦੀ ਹੈ ਜੀ।
ਤੇ ਪਰਿਵਾਰ ਚ ਕੌਣ ਕੌਣ ਹੈਗਾ ਤੁਹਾਡੇ?
ਮੇਰਾ ਪਰਿਵਾਰ ਪੂਰਾ ਹੀ ਹੈ ਜੀ ਇੱਥੇ। ਭਰਾ ਵੀ ਹੈਗੇ ਆ ਮੇਰੇ, ਮਤਲਬ ਚਾਚੇ ਸਹੁਰੇ ਦੇ ਮੁੰਡੇ ਵੀ ਆ, ਬ੍ਰਦਰ ਮੇਰੇ।
ਕੀ ਹਾਲ ਸ਼ੁਰੂ ਤੋਂ ਪੜ੍ਹਾਈ ਚ ਇੱਧਰ ਹੈਗਾ, ਸ਼ੁਰੂ ਤੋਂ ਉਹ ਪੜ੍ਹਦਾ ਹੈ ਕਿ?
ਸ਼ੁਰੂ ਤੋਂ ਇੱਦਾਂ ਪੜ੍ਹਦਾ ਜੀ, ਸ਼ੁਰੂ ਤੋਂ ਹੀ ਬੱਚਾ ਠੀਕ ਹੀ ਪੜ੍ਹਦਾ ਜੀ।
ਫਿਰ ਕਿਸ ਤਰੀਕੇ ਨਾਲ ਸੈਲੀਬ੍ਰੇਟ ਕਰ ਰਹੇ ਹੋ? ਜਸ਼ਨ ਕਿਵੇਂ ਮਨਾ ਰਹੇ ਹੋ? ਕੀ ਪ੍ਰੋਗਰਾਮ ਹੈਗਾ? ਜਸ਼ਨ ਕਿਸ ਤਰੀਕੇ ਨਾਲ ਮਨਾ ਰਹੇ ਹੋ?
ਜਸ਼ਨ ਪੂਰਾ ਹੀ ਇੱਦਾਂ ਮਨਾਵਾਂਗੇ ਜੀ, ਹਾਂ।
ਤੇ ਹੋਰ ਕੀ ਅੱਗੇ ਹੁਣ ਐਲਐਲਬੀ ਕਰਨਾ ਚਾਹੁੰਦਾ, ਕੀ ਕਹਿਣਾ ਚਾਹੋਗੇ?
ਇਹ ਹੁਣ ਬੱਚੇ ਤੇ ਆ ਨਾ ਜੀ, ਜਿਹੜੇ ਮਰਜ਼ੀ ਕਰ ਸਕਦਾ।
ਕੀ ਚਾਹੁੰਦੇ ਹੋ, ਬੇਟਾ ਕੀ ਬਣਨਾ ਚਾਹੁੰਦਾ?
ਐਲਐਲਬੀ ਵੀ ਕਰੇਗਾ, ਬਾਕੀ ਹੋਰ ਦੇਖੋ ਅੱਗੇ ਹੁਣ ਬੱਚੇ ਦਾ ਸਮਝ ਆ ਨਾ ਕਿੱਧਰ ਨੂੰ ਜਾਣਾ ਹੁਣ।
ਤੇ ਤੁਸੀਂ ਕਿੱਦਾਂ ਦੀ ਸਪੋਰਟ ਕਰ ਰਹੇ ਹੋ?
ਅਸੀਂ ਨਾਲ ਸਪੋਰਟ ਕਰਨੀ ਹੈ, ਜਿੱਦਾਂ ਬੱਚਾ ਚਾਹੂਗਾ ਉਹਦੇ ਹਿਸਾਬ ਨਾਲ ਕਰਨੀ ਹੈ।
ਕੀ ਬੱਚੇ ਨੂੰ ਸਿੱਖਣ ਦਾ ਕੀ ਚਾਅ ਹੈਗਾ?
ਬਾਕੀ ਹੁਣ ਉਹਦਾ ਅਗਾੜੀ ਹੈ ਜੀ, ਪੜ੍ਹਾਈ ਤੋਂ ਅੱਗੇ ਆ।
ਸਪੋਰਟਸ 'ਚ ਵੀ ਹੈਗਾ ਵਾ?
ਹਾਂ, ਖੇਡਾਂ 'ਚ ਵੀ ਹੈ ਨਾ, ਗੱਤਕਾ ਅਕੈਡਮੀ ਵੀ ਆ।
ਚੈਂਪੀਅਨ ਵੀ ਆ।
ਹਾਂ, ਗੋਲਡ ਮੈਡਲ ਸੀਗੇ।
ਨੀਰੂ ਕੋੜਾ ਹੈ, ਮੈਂ BCM Senior Secondary School Focal Point ਦੀ ਪ੍ਰਿੰਸੀਪਲ ਹਾਂ। ਸਾਡੇ ਸਕੂਲ ਦੇ ਬੱਚੇ ਏਕਮਪ੍ਰੀਤ ਨੇ ਪਲੱਸ 2 ਕਮਰਸ ਚੋਂ ਟੌਪ ਕੀਤਾ ਹੈ, ਸਟੇਟ ਟੋਪਰ ਹੈ। ਉਹ ਗੱਤਕੇ ਦਾ ਪਲੇਅਰ ਹੈ, ਨੈਸ਼ਨਲ ਪਲੇਅਰ ਹੈ ਔਰ ਸਕੂਲ ਤੋਂ ਬਾਹਰ ਆਊਟ ਆਫ ਸਟੇਟ ਵੀ ਖੇਲਣ ਲਈ ਜਾਂਦਾ ਹੈ ਔਰ ਬੜੇ ਦਿਨ ਉਸ ਮਿਸ ਹੁੰਦੇ ਹਨ ਸਕੂਲ ਚੋਂ, ਲੇਕਿਨ ਟੀਚਰਸ ਇੱਥੇ ਬਹੁਤ ਮਿਹਨਤ ਕਰ, ਇਹਦੇ ਉੱਪਰ ਬਹੁਤ ਜ਼ੋਰ ਲਗਾਉਂਦੇ ਸੀ ਔਰ ਬੱਚਾ ਵੀ ਪੂਰੀ ਮਿਹਨਤ ਕਰਦਾ ਸੀ। ਇਸ ਨੂੰ ਪਤਾ ਸੀ ਕਿ ਮੈਂ ਪਲੇਅਰ ਹੋਣ ਦੇ ਨਾਲ ਨਾਲ ਸਟੱਡੀ ਤੇ ਫੋਕਸ ਕਰਾਂ।
ਮੈਮ, ਕਿੰਨੇ ਨੰਬਰ ਜਿਹੜੇ ਨੇ ਬੱਚੇ?
ਇਸਨੇ 505, 500 ਦੇ ਵਿੱਚੋਂ 500 ਪ੍ਰਾਪਤ ਕੀਤੇ ਹਨ, 100% ਇਸ ਦੇ ਮਾਰਕਸ।
ਅੱਛਾ, ਕਿਸ ਤਰ੍ਹਾਂ ਦੇ ਜਿਹੜੇ ਐਫਰਟਸ ਨੇ ਕਰਵਾਏ ਜਾਂਦੇ ਸੀ ਜਾਂ ਕਿਸ ਤਰ੍ਹਾਂ ਦਾ?
ਸਾਡੇ ਸਕੂਲ 'ਚ ਐਕਸਟਰਾ ਕਲਾਸਿਸ ਲੱਗਦੀਆਂ, ਸਵੇਰੇ ਸ਼ਾਮ ਗਰੁੱਪ ਲੱਗਦਾ ਹੈ। ਇਹ ਬੱਚਾ ਪਹਿਲਾਂ ਥੋੜ੍ਹਾ ਜਿਹਾ ਹਲੇ ਇਗਨੋਰ ਕਰਦਾ ਸੀ ਸਟੱਡੀ, ਲੇਕਿਨ ਜਦੋਂ ਇਹ ਨੈਸ਼ਨਲ ਖੇਲ ਕੇ ਆਇਆ, ਇਹਨੂੰ ਪਤਾ ਲੱਗ ਗਿਆ ਕਿ ਮੈਂ ਹੁਣ ਟੋਪਰ ਰਹਿਣਾ ਤੇ ਮਿਹਨਤ ਕਰਨ ਲੱਗ ਗਿਆ। ਸੋ ਟੀਚਰਸ ਵੀ ਇਹ 'ਤੇ ਸਪੈਸ਼ਲ ਐਫਰਟਸ ਕਰਦੇ ਸੀ।
ਮੈਡਮ, ਹੋਰਾਂ ਬੱਚਿਆਂ ਨੂੰ ਕੀ ਮੈਸੇਜ ਹੈ, ਕਿਸ ਤਰ੍ਹਾਂ?
ਦੇਖੋ, ਟੀਚਰਸ ਦਾ ਕਹਿਣਾ ਮੰਨੇ, ਜੇ ਟੀਚਰਸ ਨੂੰ ਓਬੇ ਕਰੇ, ਕੋਈ ਟਿਊਸ਼ਨ ਰੱਖਣ ਦੀ ਜ਼ਰੂਰਤ ਨਹੀਂ ਹੁੰਦੀ ਤੇ ਉਹ ਪੋਜੀਸ਼ਨ ਪ੍ਰਾਪਤ ਕਰੂਗਾ। ਕੋਈ ਇਹ ਨਹੀਂ ਵੀ ਜੇ ਆਪਾਂ ਕਹੀਏ ਟਿਊਸ਼ਨ ਵਾਲੇ ਕੋਲ ਕੀ ਇੰਜੈਕਸ਼ਨ ਹੈ, ਨਹੀਂ। ਹੋਮਵਰਕ ਡੇਲੀ ਕਰੋ ਤੇ ਟੀਚਰ ਦਾ ਕਹਿਣਾ ਮੰਨੋ, ਟੈਸਟ ਦੀ ਤਿਆਰੀ ਕਰੋ। ਬਹੁਤ ਅੱਛਾ ਮਾਹੌਲ ਹੈ, ਬੱਚੇ ਆ ਰਹੇ, ਹੁਣ ਅਸੀਂ ਸੈਲੀਬ੍ਰੇਟ ਕਰਾਂਗੇ, ਢੋਲ ਵਜਾ ਕੇ।